ਮੈਂ ਤੈਨੂੰ ਬੁਰਕੀ ਦਿਖਾਉਣੀ ਆ, ਤੋੜੀ ਇਹਨੇ ਮੇਰੇ ਹੱਥ ਚੋਂ ਫੜ ਲਈ ਪਲੇਟ।
ਡਰਾਮੇ ਕਰਦੀ ਆ ਸਾਰੇ ਖੇਖਣ।
ਹਾਏ, ਇੱਧਰ ਵੇਖ ਲੈ, ਇਹਨੇ ਰੋਟੀ ਨਹੀਂ ਮੈਨੂੰ ਖਾਣ ਦਿੱਤੀ ਆ ਪਈ ਆ ਲੈ।
ਯਾਰ ਇਹਦਾ ਸੱਚੀ ਗੱਲ ਆ ਗੋਪੀ ਯਾਰ, ਪਤੰਦਰਾ ਤਾਂ ਸਿਫਤਾਂ ਦੇ ਪੁਲ ਬੰਨੀ ਜਾਂਦਾ ਸੀ ਇਹਦੇ।
ਆ ਵੇ
ਸਿਫਤਾਂ ਦੇ
ਉਹ ਜੋਰ ਤਾਂ ਦੇ ਕੰਮ ਹੋਇਆ ਹੀ ਨਹੀਂ ਇਹ।
ਲੈ ਲੈ, ਆ ਮੈਂ ਬੁਰਕੀ ਤੋੜੀ ਪਈ ਆ।
ਵੀਰੇ, ਮੈਂ ਕਦੇ, ਮੇਰੀ ਗੱਲ ਸੁਣ ਲੈ ਭਰਾਵਾ, ਮੈਂ ਗਲਤ ਨਹੀਂ ਕਿਹਾ। ਮੈਂ ਕੱਲਾ ਇਹਨੂੰ ਇੰਨਾ ਹੀ ਕਿਹਾ ਵੀ ਪਸ਼ੂ ਭੁੱਖੇ ਮਰੀ ਜਾਂਦੇ, ਉਹਨਾਂ ਨੂੰ ਕੁਛ ਪਾ ਦੇ ਖਾਣ ਨੂੰ।
ਔਰ ਰੋਟੀ ਰੋਟੀ ਕੌਣ ਖਾਂਦਾ ਹੁੰਦਾ ਮਾਮਾ ਦੇ ਹੱਥੋਂ?
ਰੋਟੀ ਰੋਟੀ ਮੈਂ ਕਦੋਂ ਖੋਈ ਆ?
ਹਾਏ ਹਾਏ
ਸਾਰਾ ਦਿਨ ਡੱਫੀ ਜਾਂਦੀ ਰਹਿੰਦੀ ਆ ਕੁਛ ਨਾ ਕੁਛ।
ਚੁੱਪ ਕਰ ਜਾ, ਆਵਾਜ਼ ਨਹੀਂ ਆਉਣੀ। ਇੱਕ ਵਾਰੀ ਕਹਿੰਦਾ ਨਾ ਮਾਂ ਚੁੱਪ ਕਰ, ਚੁੱਪ ਕਰ ਮਾਂ।
ਯਾਰ ਗੋਪੀ ਇਹਨੂੰ ਚੁੱਪ ਕਰਾ ਯਾਰ।
ਹਾਏ।
ਪਹਿਲਾਂ ਮੈਨੂੰ ਕਹਾਣੀ ਦੱਸੋ, ਹੋਈ ਕੀ ਆ, ਕਹਾਣੀ ਕੀ ਹੈ? ਤੂੰ ਬੋਲਣਾ ਨਹੀਂ ਵਿੱਚ।
ਜੇ ਤਾਂ ਮੈਂ ਮੁੰਡੇ ਨੂੰ ਜੇ ਤਾਂ ਮੈਂ ਮੁੰਡੇ ਨੂੰ ਹੱਥ ਲਾਉਣੀ, ਕਹਿ ਦਿੰਦੀ ਗੰਦੇ ਆ ਹੱਥ, ਤੂੰ ਉਹਨੂੰ ਨਹੀਂ ਲਾਉਣਾ। ਜੇ ਮੈਂ ਫਰਿੱਜ ਖੋਲਦੀ ਆ ਤੇ ਇਹ ਕਹਿ ਦਿੰਦੀ ਫਰਿੱਜ ਨੂੰ ਹੱਥ ਨਹੀਂ ਲਾਉਣਾ। ਜੇ ਮੈਂ ਦੋ ਘੁੱਟ ਦੁੱਧ ਤੱਤਾ ਕਰ ਦਿੰਦੀ ਆ ਤੇ ਉਹ ਨਹੀਂ ਇਹ ਦੁੱਧ ਤੱਤਾ ਕਰਨ ਦਿੰਦੀ।
ਮੁੰਡਾ ਮੇਰਾ ਨਹਾਤਾ ਧੋਤਾ, ਸਾਰਾ ਦਿਨ ਨਮਾ ਸਵਾਰ ਕੇ ਪਰਾਉਂਦੀ ਆ, ਗੋਹਾ ਸਿੱਟਦੀ ਸਿੱਟਦੀ ਉਹਨੂੰ ਚੱਕਣ ਆ ਜਾਂਦੀ ਆ,
ਭਰਜਾਈ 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 ਮਾੜੀਆਂ ਗੱਲਾਂ ਐ।
ਮੇਰੀ ਸੁਣ ਲੈ ਗੱਲ, ਤੈਨੂੰ ਕਹਿੰਦੇ ਉਹ ਪੁੱਠੇ
ਸ਼ਰਮ ਨਹੀਂ ਆਉਂਦੀ ਇਹਨੂੰ।
ਤੇ ਇਹਨੂੰ ਨਹੀਂ ਹੱਥ ਲਾਉਣ ਦਿੰਦੀ।
ਪੰਗੇ ਲੈਣੇ ਹੁੰਦੇ ਨਾਲੇ ਤੁਹਾਨੂੰ ਮੈਂ ਸਮਝਾ ਕੇ ਜਾਂਦਾ ਰੋਜ਼, ਜੇ ਤੁਸੀਂ ਆਹ ਕੁਝ ਕਰੋਗੇ ਕਿੰਨਾ ਬੁਰਾ ਅਸਰ ਪਊਗਾ ਜਵਾਕ ਤੇ।
ਲੈ ਦੱਸ ਵੀ ਕਹਿੰਦੇ ਹੁੰਦੇ ਆ ਸਿਆਣਿਆਂ ਦੀ ਕਹਾਵਤ ਆ ਵੀ ਅਹ, ਮੂਲ ਨਾਲੋਂ ਵਿਆਜ ਪਿਆਰਾ ਹੈ।
ਹੂੰ
ਮੈਨੂੰ ਉਹਨਾਂ ਆਪਦੇ ਪੁੱਤ ਦਾ ਨਹੀਂ ਆਉਂਦਾ ਜਿੰਨਾ ਮੈਨੂੰ ਇਹਦਾ ਆਉਂਦਾ, ਤੇ ਇਹ ਬੁੜੀ ਮੈਨੂੰ ਹੱਥ ਨਹੀਂ ਲਾਉਣ ਦਿੰਦੀ।
ਹੁੰਦਾ ਹੀ ਹੈ। ਮਾਤਾ ਗੱਲ
ਕੋਈ ਕੋਈ ਨਹੀਂ,
ਚੱਲ ਚੁੱਪ ਕਰ ਮਾਂ।
ਸੁਣ ਮੇਰੀ, ਬੇਟਾ ਤੂੰ ਵੀ ਸੁਣ ਮੇਰੀ ਗੱਲ।
ਹਾਂ
ਹਾਏ,
ਇਹਦੀ ਬੰਦੇ ਦੀ ਇੰਨੀ ਇੱਜ਼ਤ ਹੈ ਨਾ ਸਾਰੇ ਇਲਾਕੇ ਦੇ ਵਿੱਚ, ਡਾਕਟਰ ਸਾਹਿਬ ਡਾਕਟਰ ਸਾਹਿਬ ਹੁੰਦੀ ਹੈ। ਆਹ ਤੁਹਾਡਾ ਘਰ ਦਾ ਮਾੜਾ ਜਿਹਾ ਲੰਡੂ ਜਿਹਾ ਕਲੇਸ਼ ਜੇ ਬਾਹਰ ਨਿਕਲ ਗਿਆ ਨਾ ਕੰਧੋਂ ਬਾਹਰ, ਤੇ ਬੰਦੇ ਦੀ ਮਿੱਟੀ ਪੱਟੀ ਜਾਂਦੀ ਹੈ।
ਭੈੜਾ ਲੱਗ।
ਠੰਡੀ ਰੋਟੀ ਠੰਡੀ ਆ, ਤੜਕਾ ਦੂਜੀ ਵਾਰ ਲਾਇਆ ਨਾ, ਸਵਾਦ ਬਣਿਆ ਸਾਗ। ਹਾਏ ਨੀ ਨਿੱਕਾ
ਆ ਫੜ, ਆ ਤੇਰੀਆਂ ਮਾਵਾਂ ਤੜਕੇ ਦੀਆਂ ਭੁੱਖੀਆਂ ਖੜੀਆਂ ਨੇ, ਇਹਨਾਂ ਨੂੰ ਪਾ ਕੇ ਆ ਜਾ ਕੇ।
ਨੀ ਨੀ ਰੋਟੀ ਖਾ ਲੈਣ ਦੇ,
ਹੱਥ ਨੇ ਬੱਬਰ 'ਚ ਲੀਟਰ ਦਾ ਮਿੰਟ 'ਚ ਪਾ ਲੈਣੀ ਆ ਦੁੱਧ ਦਾ। ਚੱਲ ਫੜ ਰੋਟੀ ਖਾ ਲੈ, ਤੇਰਾ ਤਾਂ ਸਾਰਾ ਦਿਨ ਹੀ ਨਹੀਂ ਭਰਦਾ ਬੱਬਰ, ਜਦੋਂ ਟਾਈਮ ਹੋ ਗਿਆ ਨਾ ਮੈਂ ਆਪੇ ਹੀ ਦੇ ਦੂੰਗੀ।
ਰੋਟੀ ਤਾਂ ਖਾ ਲੈਣ ਦੇ। ਐਡੀ ਬੈਤ ਵਾਲਾ ਫੜ,
ਪਹਿਲਾਂ ਜਾ ਕੇ ਉਹਨਾਂ ਨੂੰ ਪਾ ਕੇ ਆ। ਦੇ ਦੇ ਇਹਨੂੰ ਸਾਰਾ ਦਿਨ ਰੋਟੀਆਂ।
ਐਡੀ ਬੈਤ ਵਾਲਾ ਰੋਟੀ ਨਹੀਂ ਵੇਲਾ ਖਾਣ ਦਿੰਦੀ, ਹੱਥ ਚੋਂ ਫੜ ਲਈ ਕੁੱਤੀ ਨੇ। ਹੋ ਹੋ, ਦੱਸ ਤੜਕੇ ਦੀ ਰੋਟੀ ਖਾਣ ਲੱਗੀ ਸੀ, ਉਹ ਵੀ ਨਹੀਂ ਖਾਣ ਦਿੱਤੀ ਗੀ। ਆ ਜਾ ਪੁੱਤ, ਉਰਾ ਖਾ, ਆ ਜਾ ਆਪਾਂ ਖੇਡ ਗਏ। ਆ ਕਾ ਮੇਰਾ ਪੁੱਤ ਬਾਹਲਾ ਸਿਆਣਾ ਹੈ ਤਾਂ ਬਾਹਲਾ ਸਿਆਣਾ। ਕੀ ਮੰਮ ਕਰ
ਓਹੋ, ਕੀ ਬਾਹਲਾ ਸਿਆਣਾ,
ਨਹੀਂ, ਕੀ ਗੱਲ ਐ? ਹੈ ਮੁੰਡੇ ਨੂੰ ਹੱਥ ਨਹੀਂ ਲਾਉਣ ਦਿੰਦੀ ਤੂੰ
ਪਾਸੇ ਹਟ ਤੂੰ ਇਹ ਤੋਂ। ਨਾਤੀ ਨੀ ਧੋਤੀ ਨੀ ਗੀ, ਲੈ ਜਵਾਕ ਨੂੰ ਲਵੇੜ ਦੂਗੀ ਹੁਣ ਐਵੇਂ। ਜਾ ਤੂੰ ਜਾ ਕੇ ਗੋਹਾ ਗੋਹਾ ਸੱਟ ਜਾ ਕੇ, ਚੱਲ ਜਿਹੜਾ ਤੇਰਾ ਕੰਮ ਆ ਨਾ ਉਹ ਕਰਿਆ ਕਰ ਤੂੰ।
ਤੇ ਲਵੇੜ ਦੋ। ਤੇ ਕੰਮ ਇੰਨਾ ਸਾ- ਤੜਕੇ ਦਾ ਜ- ਕੀਤਾ ਤਾਂ ਹੈਗਾ ਸਾਰਾ, ਹੋਰ ਕੀ ਕਰਾਂ?
ਕੀਤਾ ਹੈਗਾ ਸਾਰਾ, ਹੋਰ ਵੀ ਬਥੇਰਾ ਕੁਛ ਪਿਆ ਹੁੰਦਾ ਕਰਨ ਵਾਲਾ। ਸਾਰਾ ਦਿਨ ਜਵਾਕ ਨੂੰ ਨਾ ਧੋ ਕੇ ਲਾਇਆ ਕਰ।
ਨਹੀਂ ਤੂੰ ਇਉਂ ਦੱਸ, ਮੁੰਡੇ ਨੂੰ ਖਿੱਚ ਲਿਆ, ਤੂੰ ਪਿੱਛੋਂ ਲਿਆਈ ਆ?
ਪਿੱਛੋਂ ਲਈ ਮੇਰਾ ਮੁੰਡਾ,
ਤੇ ਮੁੰਡਾ ਅਸਕਰ ਮੇਰਾ ਮੇਰੇ ਪੁੱਤ ਦਾ ਪੁੱਤ ਆ ਇਹ।
ਪੁੱਤ ਦਾ ਪੁੱਤ ਤੇਰਾ ਪੁੱਤ ਹੁਣ ਤੇਰਾ ਪੁੱਤ ਹੀ ਰਹਿ ਗਿਆ। ਹੁਣ ਮੇਰੇ ਨਾਲ ਵਿਆਹਿਆ ਗਿਆ ਨਾ ਤਾਂ ਹੁਣ ਮੇਰਾ ਹੀ ਆਹੋ।
ਅੱਛਾ, ਤੇ ਮੇਰਾ ਕੁਛ ਨਹੀਂ ਘਰ ਚ?
ਹਾਂ, ਨਾ ਕੁਛ ਨਹੀਂ ਤੇਰਾ, ਨਾ ਇਹ ਹੈ ਤੇਰਾ ਤੇ ਨਾ ਉਹ ਆ ਤੇਰਾ। ਬਸ ਹੱਥ ਨਹੀਂ ਲਾਉਣਾ ਮੇਰੇ ਜਵਾਕ ਨੂੰ ਹੁਣ।
ਕਿਉਂ ਕਾਹਤੋਂ ਨਾ ਲਾਵਾਂ?
ਬਸ ਮੈਂ ਤੈਨੂੰ ਦੱਸਤਾ, ਇੱਥੇ ਕਿਤੇ ਹੋਰ ਨਾ ਕੁਛ ਕਰਵਾ ਲਈ।
ਤੂੰ ਮੈਨੂੰ ਕੁੜ ਕੇ ਰੋਟੀ ਨਹੀਂ ਖਾਣ ਦਿੱਤੀ।
ਰੋਟੀ ਨਹੀਂ ਖਾਂਦੀ ਤੀ, ਸਾਰਾ ਦਿਨ ਤਾਂ ਤੇਰਾ ਬੱਬਰ ਨਹੀਂ ਭਰਦਾ, ਤਿੰਨ ਤਿੰਨ ਵਾਰ ਤੂੰ ਰੋਟੀਆਂ ਖਾ ਜਾਂਦੀ ਆ।
ਹਰਾਮ ਜੱਦ ਕੇ ਗੋਡੇ ਦੁਖਦੇ ਰਹਿੰਦੇ, ਕੰਮ ਤੂੰ ਸਾਰਾ ਕਰਵਾਉਣੀ ਮੈਥੋਂ।
ਜਦੋਂ ਵੇਖੋ ਮੇਰੇ ਕਦੇ ਮੁੰਡੇ ਨੂੰ ਹੱਥ ਲਾਉਂਦੀ ਆ, ਕਦੇ ਉਹਦੇ ਕੰਨ ਭਰੀ ਜਾਂਦੀ ਰਹਿੰਦੀ ਆ, ਸ਼ਰਮ ਤਾਂ ਧੇਲੇ ਦੀ ਵੀ ਨਹੀਂ ਆਉਂਦੀ।
ਇਹ ਲਹੂ ਪੀਂਦੇ ਨਹੀਂ, ਲੰਗਰ ਖਾ ਲੈਣ ਦੇ ਮੈਨੂੰ।
ਹੁਣ ਕਿੱਧਰ ਨੂੰ ਚੱਲੀ ਆ? ਜਿਹੜੀਆਂ ਸਵੇਰੇ ਪਾਈਆਂ ਸੀ ਬੱਬਰ ਜੋ ਕਿੱਧਰ ਗਈਆਂ ਤੈਨੂੰ?
ਤੇ ਬੱਬਰ ਚ ਖਾਣੀਆਂ ਨਹੀਂ ਗਈਆਂ, ਖਾਣ ਵਾਸਤੇ ਹੀ ਆ ਰੋਟੀਆਂ ਹੈ।
ਖਾਣ ਵਾਸਤੇ ਪਹਿਲਾਂ ਗੋਹਾ ਸਿੱਟ, ਚੱਲ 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 ਪਹਿਲਾਂ ਗੋਹਾ ਸਿੱਟ, ਚੱਲ।
ਤੇ ਗੋ ਹਾਏ ਹਾਂ, ਦੱਸ ਕੀ ਚਾਹੀਦਾ ਤੈਨੂੰ?
ਕਰਾਉਣੀ ਆ ਤੇਰੇ ਤੋਂ ਕੰਮ, ਜਾ ਕੇ ਜਾ ਪਹਿਲਾਂ ਗੋਹਾ ਸਿੱਟ, ਇੱਥੇ ਕਿਤੇ ਕੁਛ ਹੋਰ ਨਾ ਕਰਵਾ ਲਈ, ਚੱਲ ਜਾ।
ਮੈਂ ਨਹੀਂ ਸਿੱਟਣਾਗਾ, ਮੇਰੇ ਗੋਡੇ ਦੁਖਦੇ, ਐਵੇਂ ਨਾ ਕੁੜ ਕੇ ਮੈਨੂੰ ਧੱਕੇ ਮਾਰ। ਮੈਂ ਨਹੀਂ ਕੁਛ ਵੀ ਕਰਨਾ, ਆਉਣ ਦੇ ਮੁੰਡਿਆਂ ਨੂੰ ਕਰ ਦੇ ਗੱਲ।
ਹਾਂ ਬਸ ਰੋਟੀ ਰੋਟੀ ਵੀ ਨਹੀਂ ਫਿਰ ਸ਼ਾਮ ਤੱਕ ਮਿਲਦੀ, ਚੱਲ ਬੈਠ ਦੇ, ਖਾਏਂਗੀ ਤੂੰ ਰੋ- ਲੈ ਫਿਰ ਖਾ ਰੋਟੀ, ਚੱਲ ਤੂੰ, ਤੇਰੀਆਂ ਤੇ ਮੇਰੀਆਂ ਗੱਲਾਂ ਫਿਰ, ਤੂੰ ਰੋਟੀ ਖਾਈ।
ਮੈਂ ਖਾਣੀ ਆ ਰੋਟੀ, ਤੂੰ ਰੋਕ ਮੈਨੂੰ। ਤੂੰ ਆ ਜਾ।
ਲੈ ਜੋਤ, ਚੱਲ ਕੇ ਲੱਗ ਗਏ ਪੈਗ ਪੁੱਗ ਪਤੰਦਰਾ।
ਨਹੀਂ ਗੋਪੀ ਯਾਰ ਬਾਈ, ਹਜੇ ਤਿੰਨ ਵਜੇ ਆ ਯਾਰ।
ਉਹ ਤਿੰਨ ਵਜੇ ਨੂੰ ਕੀ ਹੈ, ਤੇਰੀ ਭਰਜਾਈ ਦਾ ਕੰਮ ਕੀ ਹੈ, ਉਹਨੇ ਕੱਟ ਕੇ ਨਾ ਸਲਾਦ ਐ ਫਰਿੱਜ 'ਚ ਲਾ ਕੇ ਰੱਖ ਦੇਣਾ ਮੇਰੇ ਆਉਂਦੇ ਨੂੰ।
ਹੂੰ ਗਾਲਾਂ ਨਾ ਪਵਾ ਦੀ।
ਗਾਲਾਂ ਪਤੰਦਰਾ ਤੂੰ ਤਾਂ ਜਾਣਦਾ ਨਹੀਂ, ਐਡੀ ਕਊ ਆ ਨਾ ਉਹਨੇ ਪਾਣੀ ਪੂਣੀ ਕੋਲੇ ਮੇਰੇ, ਜੇ ਮੈਂ ਕਹਿੰਦਾ ਨਾ ਟੇਬਲ ਤੇ ਮੇਰੇ ਦਾਰੂ ਚਾਹੀਦੀ ਹੈ, ਐ ਪਾਣੀ ਪੂਣੀ ਆਏ ਤੈਨੂੰ ਦਿਖਾਉਣਾ ਨਾਲੇ ਉਹਨਾਂ ਤਾਂ।
ਅੱਛਾ, ਫਿਰ ਤਾਂ ਪੁੰਨ ਕੀਤੇ ਆ ਫਿਰ ਤੇਰੇ।
ਮੈਂ ਕਹਿੰਦਾ ਯਾਰ ਬਈ ਸਵਾਦ ਲਿਆ ਤਾਂ ਰੱਬ ਨੇ। ਆ ਜਾ ਆ ਜਾ, ਆਪਾਂ ਲਾਉਣੇ ਆ ਚੱਲ ਕੇ, ਤਿੰਨ ਵਜੇ ਨੂੰ ਕੀ ਹੈ।
ਰੋਟੀ ਤੈਨੂੰ ਰੋਟੀ ਤੈਨੂੰ ਮਿਲ ਜੂਗੀ, ਠੀਕ ਆ?
ਮੇਰੀ ਗੱਲ ਸੁਣ ਲੈ,
ਤੇ ਚੁੱਪ ਕਰਕੇ ਪਹਿਲਾਂ ਤੈਨੂੰ ਫਿਰ ਤੂੰ ਮੈਥੋਂ ਮੈਨੂੰ ਲੱਗਦਾ ਕਰਾ ਕੇ ਹਟੇਂਗੀ ਅੱਜ ਕੁਛ ਨਾ ਕੁਛ।
ਰੋਟ ਮੈਂ ਤਾਂ ਰੋਟੀ ਖਾਣੀ ਆ।
ਚੱਲ ਤੈਨੂੰ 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 ਸਮਝ ਨਹੀਂ ਲੱਗਦੀ, ਮੈਂ ਤੈਨੂੰ ਕਹੀ ਨਹੀਂ ਪਹਿਲਾਂ ਉਹਨਾਂ ਨੂੰ ਤੂੰ ਆਟਾ ਊਟਾ ਪਾ ਦੇ, ਹੈ
ਨੀ ਕੁੱਤ ਗਿਆ ਮਾਰਦਾ ਦੀ। ਹਾਏ, ਕੁੱਤੀ ਨੇ ਰੋਟੀ
ਇਹ ਕੀ ਹੋ ਰਿਹਾ?
ਤੈਨੂੰ ਰੋਟੀਆਂ ਦੀ ਬਣੀ ਪਈ ਆ ਵੀ ਤੈਨੂੰ ਰੋਟੀਆਂ
ਕੀ ਗੱਲ ਹੋ ਗਈ? ਇਹ ਕੀ ਹੋ ਰਿਹਾ? ਕਿਉਂ ਸਟਿਆ?
ਹਾਏ ਪੁੱਤ, ਮੈਨੂੰ ਰੋਟੀ ਨਹੀਂ ਖਾਣ ਦਿੰਦੀ, ਕੰਮ ਕਰਾਉਂਦੀ ਆ।
ਰੋਟੀ ਨੀ ਦਿੰਦੀ ਇਹਨੂੰ ਖਾ। ਸਵੇਰ ਦਾ ਕਿਹਾ ਇਹਨੂੰ ਮੈਂ ਵੀ ਪਸ਼ੂ ਭੁੱਖੇ ਖੜੇ ਹੈਗੇ, ਉਹਨਾਂ ਨੂੰ ਪਹਿਲਾਂ ਕੁਛ ਪਾ, ਕਿਵੇਂ ਮਰਦੀ ਆ।
ਸੱਟ ਤਾਂ ਨਹੀਂ ਵੱਜੀ ਮਾਂ?
ਹਾਏ,
ਸੱਟ ਤਾਂ ਨਹੀਂ ਵੱਜੀ ਮਾਂ?
ਇਹ ਤਾਂ ਡੇਲੀ ਦਾ ਹੀ ਕੰਮ ਆ, ਮੈਨੂੰ ਤੜਕੇ ਦੀ ਰੋਟੀ ਨਹੀਂ ਖਾਣ ਦਿੱਤੀ, ਸੌ
ਤੜਕੇ ਦੀ ਦੋ ਵਾਰ ਰੋਟੀ ਖਾ ਗਈ, ਆਪ ਵੇਖ ਲੋ ਰਸੋਈ ਦੇ ਵਿੱਚ ਵੜ ਕੇ ਕਿੰਨਾ ਗੰਦ ਵੱਜਿਆ ਪਿਆ।
ਕਦੋਂ ਦਾ ਚੱਲ ਰਿਹਾ ਇਹ ਤਮਾਸ਼ਾ?
ਕਦੋਂ ਦਾ ਚੱਲ ਰਿਹਾ? ਕਦੋਂ ਦਾ ਵੀ ਨਹੀਂ ਚੱਲ ਰਿਹਾ, ਸਿਰਫ ਇੰਨਾ ਹੀ ਕਿਹਾ ਵੀ ਪਸ਼ੂ ਭੁੱਖੇ ਖੜੇ ਆ,
ਇਹਦੀ ਤਾਂ ਕੰਮ ਰੋਜ਼ ਦੀ ਪੁੱਤ ਆ, ਮੈਂ ਤਾਂ ਤੈਨੂੰ ਕਦੇ ਦੱਸਿਆ ਨਹੀਂ।
ਕਿਉਂ ਮਾਂ ਪਸ਼ੂ ਨੂੰ ਪ- ਪਾਇਆ ਨਹੀਂ ਤੂੰ? ਮਾਂ ਪਸ਼ੂ ਨੂੰ
ਭੁੱਖੇ ਖੜੇ ਉਹਨਾਂ ਨੂੰ ਪਾ ਦੇ। ਤੜਕੇ ਦੀ ਚਰੀ ਜਾਂਦੀ ਆ, ਕੁਛ ਨਾ ਕੁਛ ਚਰੀ ਜਾਂਦੀ ਆ।
ਮਾਂ ਪਾਇਆ ਖਾਣਾ ਤੂੰ? ਸੱਟ ਸੁੱਟ ਤਾਂ ਨਹੀਂ ਵੱਜੀ?
ਨਹੀਂ,
ਖਾਣਾ ਦਾਣਾ ਪਾਣੀ ਪਾਤਾ ਸੀ ਨਾ?
ਪਤੰਦਰਾ ਤੂੰ ਤਾਂ ਸਿਫਤਾਂ ਦੇ ਪੁਲ ਬੰਨੀ ਜਾਂਦਾ ਸੀ ਤੇ ਦੱਸ
ਹਾਏ
ਉਹ ਯਾਰ ਹੋਇਆ ਨਹੀਂ ਅੱਜ ਕੀ
ਹੈ।
ਸੱਟ ਨੂੰ ਕਿਧਰੇ ਕੋਈ ਗੋਲੀ ਨਹੀਂ ਵੱਜੀ ਹੈਗੀ, ਕੱਲਾ ਮੈਂ
ਕਰੇਗਾ?
ਲੈ ਆ ਦੇਖ ਲੈ,
ਐਂ ਕਿਹਾਗਾ ਵੀ ਹਾਂ ਤੂੰ ਪਸ਼ੂਆਂ ਨੂੰ ਕੁਛ
ਐਡੀ ਇਹ ਕੁੱਤੀ
ਕਮਾਲ
ਪਾ ਦੇ,
ਰੋਟੀ ਨਹੀਂ ਮੈਨੂੰ ਖਾਣ ਦਿੰਦੀ ਪੁੱਤ,
ਹੋ ਗਈ ਯਾਰ, ਕਿੰਨੇ ਕੁ
ਦਿੰਦੀ ਇਹਨੂੰ ਖਾਣ।
ਬੁਰਕੀ ਤੋੜੀ ਇਹਨੇ, ਪਲੇਟ ਫੜ ਕੇ ਲੈ ਗਈ ਏ।
ਦਾ ਹੋ ਜਾਂਦਾ।
ਦਿਨ ਵੇ ਦੀ ਦੋ,
ਪਲੇਟ ਚੱਕੀ ਸੀ ਤੂੰ?
ਹਾਏ, ਉਹ ਅੰਦਰ ਵੇਲਾ ਰਸੋਈ 'ਚ ਹਜੇ ਰੋਟੀ ਪਈ ਆ।
ਮੈਂ ਕਿਉਂ ਚੱਕੀ ਦੋ ਤਿੰਨ ਵਾਰ ਤਾਂ ਚਾਰ ਦਿਨ ਵੇ ਦੀ ਬਈ ਆ ਰੋਟੀ।
ਚੱਲ
ਵਾਹ ਮਾਂ
ਮੈਂ ਕੱਲ ਰੋਟੀ ਲਿਆ ਕੇ, ਮੇਰੀ ਗੱਲ ਸੁਣ ਲੈ ਇੱਕ, ਮੈਂ ਕੱਲਾ ਇਹਨੂੰ ਐਂ ਕਿਹਾ ਵੀ ਪਹਿਲਾਂ ਪਸ਼ੂਆਂ ਨੂੰ ਪਾ ਦੇ, ਫਿਰ ਡੱਫ ਲਈ ਆਪ ਜਿਹੜਾ ਕੋਈ ਡੱਫਣਾ
ਬਿਠਾ ਮਾਂ ਨੂੰ, ਰੋਟੀ ਲੈ ਕੇ ਦੇ, ਚੱਲ ਲੈ ਕੇ ਦੇ ਰੋਟੀ।
ਆ, ਮਾੜੀਆਂ ਗੱਲਾਂ
ਹੋਇਆ।
ਹਾਏ ਵੇ ਮਾੜੀ ਆ
ਪਾਇਆ ਪਸ਼ੂਆਂ ਨੂੰ
ਭਰਜਾਈ, ਮਾੜੀਆਂ ਗੱਲਾਂ।
ਗਈ ਆਪਣੇ ਆ
ਖਾਣਾ?
ਕਦੋਂ ਪਾਇਆ?
ਗਈ।
ਭੁੱਖੇ ਖੜੇ ਤੜਕੇ ਦੇ ਹੱਥ ਨੇ ਲੀਟਰ ਤਾਂ ਮਿੰਟ 'ਚ ਮੂੰਹ ਨੂੰ ਲਾ ਲੈਂਦੀ ਹੈ ਜਦੋਂ ਇਹਦਾ ਜੀ ਕਰਦਾ।
ਰੋਕੋ
ਸਾਰੇ ਪਸ਼ੂ ਮੈਂ ਸੰਭਾਲਦੀ ਆ, ਝਾੜੂ ਪੋਚਾ ਮੈਥੋਂ ਕਰਾਉਂਦੀ, ਰਸੋਈ ਵੀ ਮੈਥੋਂ ਸਾਫ਼ ਕਰਾਉਂਦੀ ਆ ਇਹ।
ਵਾਹ ਜੀ ਵਾਹ।
ਤੇ ਕਰਨੀ ਨਹੀਂ ਜਦੋਂ ਖਾਨੀ ਸਾਰਾ ਦਿਨ ਤੂੰ ਆ, ਰਸੋਈ ਕਿਹੜਾ ਤੇਰਾ ਪਿਓ ਸਾਫ਼ ਕਰੂ ਆ ਕੇ ਫਿਰ?
ਚੁੱਪ ਕਰਾ ਯਾਰ ਗੋਪੀ, ਚੁੱਪ ਕਰਾ
ਆ ਵੇਲਾ ਕਿਵੇਂ
ਜੋ ਮੈਂ ਕੀ ਕਹਾਂ,
ਇਹਨੂੰ,
ਬੋਲਦੀ ਹੈ, ਕੋਈ ਹੈਗੀ ਇਹਦੀ
ਚੱਲ ਕੋਈ ਨਹੀਂ, ਅੰਦਰ ਚੱਲ ਤੂੰ, ਚੱਲ
ਚੱਲ ਕੋਈ
ਚੁੱਪ ਕਰਾ ਯਾਰ ਇਹਨੂੰ।
ਅੰਦਰ ਭੱਜ,
ਨਹੀਂ ਅੰਦਰ ਆਹੋ, ਮੈਨੂੰ ਕਹੀ ਜਾਇਆ
ਲੋੜ ਵਡਿਆਈ ਇਹਦੀ ਹੈਗੀ ਆ।
ਚੱਲ ਅੰਦਰ ਚੱਲ, ਚੱਲ ਅੰਦਰ ਚੱਲ, ਮੈਂ ਕਰਦਾ ਕੋਈ ਗੱਲ ਨਹੀਂ, ਚੱਲ ਅੰਦਰ।
ਕਰੋ, ਇਹਨੂੰ ਨਹੀਂ ਕੋਈ ਸਮਝਾਉਣਾ ਹੈਗਾਗਾ ਵੀ ਇਹਨੂੰ ਨਹੀਂ ਤੁਸੀਂ ਕੋਈ ਸਮਝਾਉਣਾ।
ਹਾਏ ਨੀ ਗੋਡਾ ਤੋੜਤਾ ਨੀ ਕੰਜਰੀ ਨੇ
ਭੌਂਕਣ ਨੂੰ ਤਾਂ ਬਹੁਤ ਹੁਸ਼ਿਆਰ ਰਹਿੰਦੀ ਇਹ।
ਕਿੰਨੇ ਖੇਖਣ ਕਰਦੀ ਆ, ਡਰਾਮੇ ਹੀ ਆਉਂਦੇ ਆ ਇਕੱਲੇ।
ਚੱਲ ਚੱਲ ਅੰਦਰ, ਮੈਂ ਤੈਨੂੰ ਆਖਿਆ ਨਾ
ਮੈਂ ਤਾਂ ਇਹਨੇ
ਅੰਦਰ ਚੱਲ।
ਆਵਾਜ਼ ਨਹੀਂ ਆਉਣੀ ਚਾਹੀਦੀ ਤੇਰੀ ਹੁਣ।
ਪੁੱਤ ਰੋਟੀ ਦੀ ਪਲੇਟ ਉਦੋਂ ਹੀ ਫੜ ਲਈ ਇਹਨੇ, ਉਦੋਂ ਹੀ ਪਲੇਟ ਫੜ ਲਈ, ਇੱਕ
ਫੜ ਲਈ ਉਹਦੀ
ਕੋਈ
ਬੁਰਕੀ ਤੋੜੀ ਨਹੀਂ
ਪਲੇਟ ਨਾਲ।
ਨਹੀਂ, ਮੈਂ ਕੋਈ ਨਹੀਂ, ਚੁੱਪ ਕਰ ਤੂੰ, ਚੁੱਪ ਕਰ ਪਹਿਲਾਂ।
ਵਿੱਚ ਰਖਾਤੀ।
ਮੈਂ ਤੁਹਾਨੂੰ ਐਂ ਕਿਹਾ ਵੀ ਨਾ ਬਾਰ-ਬਾਰ ਕੋਲੇ ਜਾਈ
ਤੈਨੂੰ ਮੈਂ ਪਲੇਟ ਦਿਖਾਉਣੀ ਆ।
ਮੈਂ ਤੈਨੂੰ ਕਿਹਾ ਨਾ ਅੰਦਰ ਚੱਲ ਤੂੰ,
ਜਾਓ,
ਆ
ਯਾਰ
ਚੱਲ ਅੰਦਰ।
ਅੰਦਰ ਚੱਲਣ ਵਾਲੇ ਨਾ।
ਇਹਨੂੰ ਚੁੱਪ ਕਰਾ,
ਹੁਣ ਬਾਹਰ ਆ ਗਈ ਹਿਸਾਬ ਲਾ ਲਈ, ਮੈਂ ਲੱਤਾਂ
ਆ ਜਾ ਪੁੱਤ, ਤੈਨੂੰ ਦਿਖਾਵਾਂ,
ਹੁਣ ਆ ਗਈ ਬਾਹਰ, ਤੋੜ ਦੇ ਮਾਂ, ਮੇਰੇ
ਤੋੜ ਦੂੰ ਉਹ ਤੋਂ ਬਾਅਦ। ਚੱਲ ਅੰਦਰ।
ਆ ਜਾ ਤੈਨੂੰ ਦਿਖਾਵਾਂ।
ਤੇ ਰੋਹ ਮਾਰ ਜਾਂਦਾ।
ਇਹਨੇ ਰਸੋਈ 'ਚ ਵੇਖ ਉਵੇਂ ਬੁਰਕੀ ਤੋੜੀ ਪਈ ਇਹਨੇ।
ਕੁਛ ਨਹੀਂ, ਬਾਏ ਬਾਏ, ਆ ਜਾ ਆ ਜਾ ਆ ਜਾ, ਬਾਏ ਜਾ,
ਤੋੜੀ ਪਈ ਆ
ਹਾਏ
ਕੋਈ ਨਹੀਂ ਕੋਈ ਨਹੀਂ,
ਬੁਰਕੀ, ਕਿੰਨੇ ਡਰਾਮੇ ਕਰਦੀ ਆ,
ਹਾਏ, ਆ ਬੁਰਕੀ ਮੈਂ ਤੈਨੂੰ ਬੁਰਕੀ ਦਿਖਾਉਣੀ ਆ, ਤੋੜੀ ਇਹਨੇ ਮੇਰੇ ਹੱਥ 'ਚੋਂ ਫੜ ਲਈ ਪਲੇਟ।
ਚੱਲ ਤੂੰ ਅੰਦਰ ਚੱਲ, ਹੁਣ ਬਾਹਰ ਨਹੀਂ ਆਉਣੀ ਚਾਹੀਦੀ।
ਡਰਾਮੇ ਕਰਦੀ ਆ ਸਾਰੇ ਖੇਖਣ।
ਹਾਏ, ਇੱਧਰ ਵੇਖ ਲੈ, ਇਹਨੇ ਰੋਟੀ ਨਹੀਂ ਮੈਨੂੰ ਖਾਣ ਦਿੱਤੀ।
ਯਾਰ ਇਹਦਾ ਸੱਚੀ ਗੱਲ ਆ ਗੋਪੀ ਯਾਰ, ਪਤੰਦਰਾ ਤਾਂ ਸਿਫਤਾਂ ਦੇ ਪੁਲ ਬੰਨੀ ਜਾਂਦਾ ਸੀ ਇਹਦੇ।
ਆ ਪਈ ਆ, ਲੈ
ਸਿਫਤਾਂ
ਆ
ਉਹ ਜੋ ਤਾਂ ਕਦੇ ਕੰਮ
ਦੇ
ਲੈ ਲੈ ਲੈ, ਉਹ ਮੈਂ
ਹੋਇਆ ਹੀ ਨਹੀਂ ਇਹ।
ਵੀਰੇ ਮੈਂ ਕਦੇ, ਮੇਰੀ
ਹੈਂ?
ਬੁਰਕੀ ਤੋੜੀ ਪਈ ਆ।
ਗੱਲ ਸੁਣ ਲੈ ਭਰਾਵਾ, ਮੈਂ ਗਲਤ ਨਹੀਂ ਕਿਹਾ। ਮੈਂ ਕੱਲਾ ਇਹਨੂੰ ਇੰਨਾ ਹੀ ਕਿਹਾ ਵੀ ਪਸ਼ੂ ਭੁੱਖੇ ਮਰੀ ਜਾਂਦੇ, ਉਹਨਾਂ ਨੂੰ ਕੁਛ ਪਾ ਦੇ ਖਾਣ।
ਔਰ ਰੋਟੀ ਰੋਟੀ ਕੌਣ ਖਾਂਦਾ ਹੁੰਦਾ ਮਾਵਾਂ ਦੇ ਹੱਥੋਂ?
ਰੋਟੀ ਰੋਟੀ ਮੈਂ ਕਦੋਂ ਖੋਈ ਆ?
ਹਾਏ ਹਾਏ
ਸਾਰਾ ਦਿਨ ਡੱਫੀ ਜਾਂਦੀ ਰਹਿੰਦੀ ਆ ਕੁਛ ਨਾ ਕੁਛ।
ਚੁੱਪ ਕਰ ਜਾ, ਆਵਾਜ਼ ਨਹੀਂ ਆਉਣੀ ਚਾਹੀਦੀ। ਇੱਕ ਵਾਰੀ ਕਹਿੰਦਾ ਨਾ ਮਾਂ ਚੁੱਪ ਕਰ, ਚੁੱਪ ਕਰ ਮਾਂ।
ਯਾਰ ਗੋਪੀ ਇਹਨੂੰ ਚੁੱਪ ਕਰਾ ਯਾਰ।
ਹਾਏ,
ਪਹਿਲਾਂ ਮੈਨੂੰ ਕਹਾਣੀ ਦੱਸੋ ਹੋਈ ਕੀ ਆ, ਕਹਾਣੀ ਕੀ ਹੈ, ਤੂੰ ਬੋਲਣਾ ਨਹੀਂ ਵਿੱਚ।
ਜੇ ਤਾਂ ਮੈਂ ਮੁੰਡੇ ਨੂੰ ਜੇ ਤਾਂ ਮੈਂ ਮੁੰਡੇ ਨੂੰ ਹੱਥ ਲਾਉਣੀ, ਕਹਿ ਦਿੰਦੀ ਗੰਦੇ ਆ ਹੱਥ, ਤੂੰ ਉਹਨੂੰ ਨਹੀਂ ਲਾਉਣਾ। ਜੇ ਮੈਂ ਫਰਿੱਜ ਖੋਲਦੀ ਆ ਤੇ ਇਹ ਕਹਿ ਦਿੰਦੀ ਫਰਿੱਜ ਨੂੰ ਹੱਥ ਨਹੀਂ ਲਾਉਣਾ। ਜੇ ਮੈਂ ਦੋ ਘੁੱਟ ਦੁੱਧ ਤੱਤਾ ਕਰ ਦਿੰਨੀ ਆ ਤੇ ਉਹ ਨਹੀਂ ਇਹ ਦੁੱਧ ਤੱਤਾ ਕਰਨ ਦਿੰਦੀ।
ਮੁੰਡਾ ਮੇਰਾ ਨਹਾਤਾ ਧੋਤਾ, ਸਾਰਾ ਦਿਨ ਨਮਾ ਸਵਾਰ ਕੇ ਫਿਰ ਆਉਂਦੀ ਆ, ਗੋਹਾ ਸਿੱਟਦੀ ਸਿੱਟਦੀ ਉਹਨੂੰ ਚੱਕਣ ਆ ਜਾਂਦੀ ਆ,
ਭਰਜਾਈ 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 ਮਾੜੀਆਂ ਗੱਲਾਂ ਐ,
ਮੇਰੀ ਸੁਣ ਲੈ ਗੱਲ, ਤੈਨੂੰ ਕਹਿੰਦੇ ਆਵਾਜ਼ ਨਹੀਂ ਆਉਣੀ ਚਾਹੀਦੀ, ਕੀ ਗੱਲ, ਸੱਚੀ ਗੱਲ ਆ ਮਾਂ?
ਸ਼ਰਮ ਨਹੀਂ ਆਉਂਦੀ ਇਹਨੂੰ।
ਐਵੇਂ ਹੀ ਆ ਪੁੱਤ, ਐਵੇਂ ਹੀ ਕਰਦੀ ਆ ਇਹ।
ਨਹੀਂ ਜੇ ਤੁਸੀਂ ਐਂ ਘਰੇ ਕਰੋਗੇ ਬਾਹਰ ਮੁੰਡੇ ਦੇ, ਤੁਸੀਂ ਐਂ ਦੇਖੋ ਕੀ ਤਿੰਨ ਚਾਰ ਸਾਲ ਦਾ ਉਹ ਕੀ ਅਸਰ ਪਊਗਾ ਉਹਦੇ ਤੇ?
ਹਾਏ,
ਬਸ ਮੈਂ ਤਾਂ ਕੱਲਾ ਇੰਨੇ ਕਹਿੰਦੀ ਹਾਂ, ਮੇਰੇ ਮੁੰਡੇ ਨੂੰ ਹੱਥ ਨਾ ਲਾਵੇ, ਤੇਰੇ ਨਾਲ ਚਾਪਲੂਸੀਆਂ ਨਾ ਕਰਿਆ ਕਰੇ ਬਾਹਲੀਆਂ ਬਸ।
ਕੋਈ ਚਾਪਲੂਸੀ ਨਹੀਂ, ਇਹਦਾ ਪੋਤਾ ਇਹ ਖੇਡੂਗੀ।
ਹਾਂ
ਨਹੀਂ ਹੋਇਆ ਕੀ ਸੀ, ਮੈਨੂੰ ਪਹਿਲਾਂ ਪ੍ਰੋਪਰ ਗੱਲ ਦੱਸੋ।
ਮੈਂ ਰੋਟੀ ਖਾਣ ਬੈਠੀ ਸੀ ਤੇ ਇਹਨੇ ਨਾ ਰੋਟੀ ਮੇਰੇ ਪਹਿਲੀ ਬੁਰਕੀ ਤੋੜੀ ਸੀ ਤੇ ਇਹਨੇ ਹੱਥ 'ਚੋਂ ਫੜ ਲਈ, ਕਹਿੰਦਾ ਪਹਿਲੇ ਪਸ਼ੂਆਂ ਨੂੰ ਪੱਠੇ ਪਾ।
ਹੂੰ ਹੂੰ
ਬਹੁਤ ਮਾੜੀਆਂ ਗੱਲਾਂ, ਬਹੁਤ ਮਾੜੀਆਂ ਗੱਲਾਂ ਭਰਜਾਈ, ਬਹੁਤ।
ਬਸ ਮੇਰੀ ਤਾਂ ਵੀਰੇ ਮਾ-
ਆਹ
ਮੈਂ
ਮੇਰੀ ਗੱਲ ਸੁਣ ਲਾ,
ਵੇਲਾ ਕਿ ਸਿਫਤਾਂ ਬੰਦਾ ਸੀ ਇਹਦੀਆਂ।
ਜੇ ਮੈਂ
ਮੇਰੀ ਸਿਰਫ ਇੰਨਾ ਹੀ ਹੈ ਵੀ ਮੇਰੇ ਪੁੱਤ ਨੂੰ ਹੱਥ ਨਾ ਲਾਵੇ, ਮੇਰੇ ਬੰਦੇ ਦੇ
ਹੂੰ
ਕਿਵੇਂ ਨਾ ਲਾਵੇ,
ਕੋਲ ਨਾ ਜਾਵੇ, ਬਸ ਗੱਲ
ਆਏ ਕਿਉਂ ਨਾ ਲਾਵੇ? ਤੂੰ
ਕਿਵੇਂ ਨਾ ਲਾਵੇ,
ਮੁੱਕ।
ਇਹ ਮੇਰਾ ਪੋਤਾ ਨੀ ਗਾ,
ਪਾਗਲ ਹੋਈ ਐ, ਲਾਉਣੀ ਪਊਗੀ, ਪੋਤਾ ਇਹਦਾ ਉਹ।
ਨਾ ਹੈ ਨਹੀਂ ਤੇਰਾ ਪੋਤਾ ਪੁੱਤਾ ਹੋ ਕੋਈ।
ਲੱਕ ਮਾਂ ਦਾਦੀ ਆ
ਮੇਰੇ ਤਾਂ ਕਹਿ ਦਿੰਦੀ ਗੰਦ।
ਬਸ ਮੈਨੂੰ ਨਹੀਂ ਪਤਾ, ਨਾ ਮੇਰੇ ਪੁੱਤ ਨੂੰ ਹੱਥ ਲਾਵੇ ਨਾ ਤੈਨੂੰ ਲਾਵੇ, ਮੈਨੂੰ ਇਸ ਚੀਜ਼ ਦਾ ਕੋਈ ਮਤਲਬ ਨਹੀਂ
ਉਹ ਐ ਥੋੜੀ ਹੁੰਦਾ, ਜਮਾਂ ਹੀ
ਭਰਜਾਈ, ਮਾੜੀਆਂ ਗੱਲਾਂ,
ਐ ਨਹੀਂ ਹੁੰਦਾ ਹੈਗਾ ਗਾ, ਨਹੀਂ ਮੈਨੂੰ ਨਹੀਂ ਮਨਜ਼ੂਰ ਹੈਗਾ ਗਾ।
ਕਮਲਿਆਂ ਵਾਲੇ ਕੰਮ ਕਰੀ ਜਾਂਦੇ ਅੱਗੇ ਹੋਏ। ਇੱਕ ਮਿੰਟ ਚੁੱਪ ਕਰ ਜੋ, ਮੈਨੂੰ ਲੱਗਦਾ ਕੋਈ ਪੇਸ਼ੈਂਟ ਆ ਗਿਆ।
ਡਾਕਟਰ ਸਾਹਿਬ,
ਕੋਈ ਨਹੀਂ, ਆ ਗਿਆ ਆ ਗਿਆ ਫਿਰ।
ਬਕਵਾਸ ਨਾ ਕਰਿਓ,
ਡਾਕਟਰ ਸਾਹਿਬ, ਬੜਾ ਚੰਗਾ ਬੰਦਾ ਸੀ ਯਾਰ,
ਆ ਕੇ ਚੁੱਪ ਕਰ ਜਾਓ, ਬਕਵਾਸ ਨਾ ਕਰਿਓ। ਇੱਕ ਜੇ ਹੁਣ ਬਕਵਾਸ ਆ ਗਈ ਹਿਸਾਬ ਲਾ ਲਿਓ, ਮੈਂ ਤੁਹਾਨੂੰ ਦੱਸਤਾ।
ਪਰਿਵਾਰ ਦਾ ਅੰਤ ਹੀ ਨਹੀਂ ਕੋਈ ਯਾਰ।
ਆਓ ਜੀ ਬਰਾੜ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ ਕਿਵੇਂ ਹੋ?
ਠੀਕ ਹੈ ਜੀ, ਬਹੁਤ ਵਧੀਆ, ਬਹੁਤ ਵਧੀਆ।
ਕਿਵੇਂ ਅੱਜ ਕਿਚਨ 'ਚ ਪਰੌਂਠੇ ਬਣਾਈ ਜਾਂਦੇ ਹੋ?
ਨਹੀਂ ਨਹੀਂ, ਉਹ ਤਾਂ ਛੋਟਾ ਜਿਹਾ ਕੰਮ ਜਿਹਾ ਕਰਦਾ ਸੀ ਬਸ, ਹੱਥ ਤੋਂ ਗਿਆ ਸੀ।
ਅੱਛਾ,
ਹਾਂ ਬੈਠੋ।
ਛੋਟਾ ਜਿਹਾ ਕੰਮ ਤਾਂ ਕੋਈ ਨਹੀਂ ਹੈਗਾ ਗਈ, ਮੈਂ ਦੱਸਦੀ ਹਾਂ ਤੁਹਾਨੂੰ ਵੀਰ ਜੀ, ਤੁਸੀਂ ਤਾਂ ਆਉਂਦੇ ਜਾਂਦੇ ਰਹਿੰਦੇ ਹੋ ਇਸ ਘਰ ਦੇ ਵਿੱਚ, ਇਹਨਾਂ ਨਾਲ ਵਧੀਆ ਸਾਂਝ ਹੈਗੀ ਆ ਤੇ ਜਾਣਦੇ ਹੋਵੋਗੇ ਇਹਦੀ ਮਾਂ ਬਾਰੇ ਵੀ ਤੇ ਮੇਰੇ ਬਾਰੇ ਵੀ।
ਹੂੰ
ਉਹ ਚੱਲ ਛੱਡ, ਚੁੱਪ
ਕੀ ਗੱਲ ਹੋਈ ਕੁੜੀ?
ਚੱਲ ਛੱਡ ਨਹੀਂ, ਬਸ ਖੇਖਣ ਕਰਦੀ ਆ ਉਹੀ ਵਾਧੂ ਦੇ, ਸਾਡੇ ਦੋਵਾਂ ਜੀਆਂ 'ਚ ਲੜਾਈ ਪਵਾ ਦਿੰਦੀ ਆ ਵਾਧੂ ਦਾ, ਇਹ ਮੇਰੇ ਨਹੀਂ ਸੁਣਦਾ, ਉਹਦੇ ਮਗਰ ਲੱਗ ਜਾਂਦਾ।
ਕਰ ਬਰਾੜ। ਉਹ ਬਰਾੜ ਸਾਹਿਬ ਕੀ ਬੁੜੀਆਂ ਦੀਆਂ ਲੜਾਈਆਂ ਦੱਸਾਂ ਕੀ, ਕੋਈ ਐਵੇਂ ਆਪਸ ਵਿੱਚ ਮਾੜੀ ਮੋਟੀ ਗੱਲ ਤੇ ਹੋ ਜਾਂਦੀਆਂ।
ਡਾਕਟਰ ਕੀ ਗੱਲ ਹੋਈ ਯਾਰ?
ਚਲੋ ਕੋਈ ਨਹੀਂ, ਬੈਠੋ ਅੰਦਰ, ਸਿਆਣੇ ਬਣੋ।
ਬਹੁਤ ਮਾੜੀਆਂ।
ਚੁੱਪ ਕਿਉਂ ਰਹਿ ਜਾ, ਮੈਂ ਦੱਸਦੀ ਹੈਗੀ ਇਹਨਾਂ ਨੂੰ, ਹੁਣ ਤੁਸੀਂ ਜਾਣਦੇ ਹੋ ਉਹਨਾਂ ਬਾਰੇ, ਵਾਧੂ ਦੇ ਡਰਾਮੇ ਕਰਨ ਲੱਗ ਜਾਂਦੀ ਆ, ਸਾਡੇ ਦੋਵਾਂ 'ਚ ਕਲੇਸ਼ ਪਵਾ ਦਿੰਦੀ ਆ, ਇਹ ਵੀ ਮੇਰੀ ਨਹੀਂ ਸੁਣਦੇ ਹੈਗੇ, ਬਸ ਇਹਨਾਂ ਨੂੰ ਆਪਦੇ
ਓਏ ਛੱਡ, ਕਿਉਂ ਐਵੇਂ ਪਾਗਲ ਹੋਏ ਹੋ?
ਬਰਾੜ ਸਾਹਿਬ, ਬਰਾੜ ਸਾਹਿਬ ਇਹ ਤਾਂ ਸਿਫਤਾਂ ਕਰਦਾ ਹੁੰਦਾ ਸੀਗਾ ਕਿ ਇਹ ਤਾਂ ਬਹੁਤ ਸਿਆਣੀ ਹੈ ਜੀ, ਐਂ ਜਦੋਂ ਦੇਖਿਆ
ਕੰਮ ਤੋਂ ਹੀ ਨਹੀਂ ਵਿਹਲ ਹੈਗੀ।
ਉਹ ਸਿਆਣੀ ਹੋਇਆ ਭਰਾਵਾ, ਕੀ ਮਾੜਾ ਮੋਟਾ ਹੁੰਦਾ ਬੁੜੀਆਂ 'ਚ ਕੀ ਹੋ ਜਾਂਦਾ ਯਾਰ, ਕਿੱਡੀ ਗੱਲ ਐ।
ਤੇ ਮਾਤਾ ਨੂੰ ਨੱਪੀ ਬੈਠੀ। ਦੱਸੋ
ਨਹੀਂ ਯਾਰ, ਤੁਹਾਡਾ ਤਾਂ ਸੁਣਿਆ ਹੀ ਨਹੀਂ ਕਦੇ ਕਦੇ।
ਹੋਇਆ ਨਹੀਂ ਜੀ ਕਦੇ, ਮੈਨੂੰ ਤਾਂ ਆਪ ਅੱਜ ਸਮਝ ਨਹੀਂ ਆਉਂਦੀ ਇਹਨਾਂ ਨੂੰ ਪਤਾ ਨਹੀਂ ਕੀ ਮੱਤ ਮਾਰੀ ਪਈ ਅੱਜ ਇਹਨਾਂ ਦੀ।
ਗੁੜੀਆ ਪੜ੍ਹੀ ਲਿਖੀ ਹੈਗੀ ਆ ਤੂੰ,
ਪੂਰਾ ਪੁੱਤ ਹੋਇਆ ਕਿਉਂ ਨਹੀਂ, ਤੈਨੂੰ ਮੈਂ ਦੱਸਦੀ ਐ ਇਹਦੀ ਹੋਇਆ ਕਿਉਂ ਨਹੀਂ। ਇੱਕ ਕੋਈ ਨਾ ਕਹਿੰਦੇ ਹੁੰਦੇ ਬਜ਼ੁਰਗ ਕਹਿ ਦਿੰਦੇ ਹੁੰਦੇ ਘਰ ਬੱਝਿਆ ਰਹਿ ਜੇ, ਤੇ ਪਰ ਇਹ ਬ- ਜਿਹੜੀਆਂ ਇਹੋ ਜਿਹੀਆਂ ਔਰਤਾਂ ਹੁੰਦੀਆਂ ਇਹ ਬੰਨਣ ਨਹੀਂ ਦਿੰਦੀਆਂ ਘਰ।
ਹੂੰ ਕੀ ਰੌਲਾ ਪੈ ਗਿਆ ਮਾਤਾ ਤੁਹਾਡਾ?
ਡਰਾਮੇ ਆ ਬਸ ਵਾਧੂ ਦੇ, ਕਰ ਕਰ ਸੁਣਾਈ ਜਾਊਗੀ ਹੁਣ
ਹਾਏ,
ਉਹ
ਤੁਹਾਨੂੰ।
ਰੌਲਾ ਕੀ ਪੁੱਤ, ਮੈਂ ਰੋਟੀ ਖਾਣ ਲੱਗੀ,
ਚੱਲ ਤੂੰ ਛੱਡ, ਚੁੱਪ ਕਰ।
ਹੂੰ
ਇਹ ਕੁੜੀ ਨੇ ਹੱਥ 'ਚੋਂ ਮੇਰੇ ਪਲੇਟ ਫੜ ਲਈ, ਬੁਰਕੀ ਪਹਿਲੀ ਤੋੜੀ।
ਛੱਡ ਮਾਤਾ, ਕਿਉਂ ਐਵੇਂ ਟੈਨਸ਼ਨ ਲੈਂਦੀ? ਚੁੱਪ ਕਰ ਜਾ, ਬਸ ਚੁੱਪ ਕਰ ਜਾ ਮਾਤਾ।
ਛੱਡ ਨੀ, ਛੱਡ ਨੀ, ਜੇ ਕਿਸੇ ਨੂੰ ਦੱਸਾਂਗੇ ਕਰਤੂਤਾਂ ਦਾ ਨੂੰਹਾਂ ਦਾ ਫੇਰ ਪਤਾ ਲੱਗਦਾ ਹੁੰਦਾ।
ਉਹ ਨਹੀਂ ਐਵੇਂ ਕਿੱਧਰ, ਉਹ ਕੁਛ ਨਹੀਂ ਹੁੰਦਾ, ਘਰ ਦੀਆਂ ਲੜਾਈਆਂ।
ਹਾਂ, ਕਰਤੂਤਾਂ ਦੇ ਤੇਰੀਆਂ ਕਰਤੂਤਾਂ ਮੈਂ ਨਹੀਂ ਦੱਸਣ ਜਾਣਦੀ ਗੀ।
ਚੱਲ ਕੋਈ ਨਹੀਂ ਪੁੱਤ, ਨਹੀਂ ਬੋਲਦੇ ਹੁੰਦੇ, ਨਹੀਂ ਬੋਲਦੇ ਹੁੰਦੇ।
ਚੁੱਪ ਕਰ, ਚੁੱਪ ਕਰ।
ਸਿਆਣੀ ਬਣ ਤੂੰ ਵੀ ਕੁੜੀ, ਸਿਆਣੀ ਬਣ।
ਆਂਦੀ ਆ ਕਿ ਪਸ਼ੂ ਸ- ਡੰਗਰ ਸੰਭਾਲ ਕੇ ਤੇ ਫੇਰ ਆਣ ਕੇ ਰੋਟੀ ਖਾ।
ਚੁੱਪ ਰਹਿਣਾ ਹੁਣ, ਬੋਲਣਾ ਨਹੀਂ।
ਚੱਲ ਮੈਂ ਉਹਨਾਂ ਨੂੰ ਜੋ ਉਹਨਾਂ ਨੂੰ ਦਾਣਾ ਪਾਣੀ ਪਾਉਣਾ ਸੀ ਪਾ ਕੇ ਪਸ਼ੂਆਂ ਨੂੰ, ਆਣ ਕੇ ਮੈਂ ਰਸੋਈ 'ਚ ਰੋਟੀ ਖਾਣ ਲੱਗੀ। ਇਹਨੇ ਰਸੋਈ 'ਚ ਨਹੀਂ ਵੜਨ ਦਿੱਤਾ। ਮੁੰਡੇ ਨੂੰ ਮੈਂ ਹੱਥ ਲਾ ਲਿਆ, ਚੌੜ ਕਰਦੀ ਨੇ, ਮੈਂ ਉਹਨੂੰ ਫੜ ਲਿਆ ਤੇ ਇਹਨੇ ਹੱਥ ਚਲਾ ਕੇ ਮੈਨੂੰ ਮੰਜੇ ਤੇ ਠੋਕਿਆ।
ਆ ਪੋਤਰੇ ਨੂੰ?
ਆ ਮੇਰਾ ਗੋਟਾ ਤੋੜ ਕੇ ਧਰਤਾ, ਨਾਲੇ ਮੇਰਾ ਗੋਡਾ ਦੁਖੀ ਜਾਂਦਾ, ਤੇ
ਅੱਛਾ।
ਕਿਉਂ ਪੁੱਠੇ ਪੰਗੇ ਲੈਂਦੇ ਹੁੰਦੇ?
ਇਹਨੂੰ ਨਹੀਂ ਹੱਥ ਲਾਉਣ ਦਿੰਦੀ।
ਮੈਂ ਤੁਹਾਨੂੰ ਮੈਂ ਸਮਝਾ ਕੇ ਜਾਂਦਾ ਰੋਜ਼, ਜੇ ਤੁਸੀਂ ਆਹ ਕੁਛ ਕਰੋਗੇ ਕਿੰਨਾ ਬੁਰਾ ਅਸਰ ਪਊਗਾ ਜਵਾਕ ਤੇ।
ਲੈ ਦੱਸ ਵੀ ਕਹਿੰਦੇ ਹੁੰਦੇ ਆ ਸਿਆਣਿਆਂ ਦੀ ਕਹਾਵਤ ਆ ਵੀ ਅਹ, ਮੂਲ ਨਾਲੋਂ ਵਿਆਜ ਪਿਆਰਾ ਹੈ।
ਹੂੰ
ਮੈਨੂੰ ਉਹਨਾਂ ਆਪਦੇ ਪੁੱਤ ਦਾ ਨਹੀਂ ਆਉਂਦਾ ਜਿੰਨਾ ਮੈਨੂੰ ਇਹਦਾ ਆਉਂਦਾ, ਤੇ ਇਹ ਬੁੜੀ ਮੈਨੂੰ ਹੱਥ ਨਹੀਂ ਲਾਉਣ ਦਿੰਦੀ।
ਹੁੰਦਾ ਹੀ ਹੈ।
ਜੇ ਮੈਂ ਫਰਿੱਜ ਨੂੰ ਹੱਥ ਲਾਉਣੀ, ਤੂੰ ਗੰਦੀ ਆ, ਤੇਰੇ
ਕੋਈ ਨਹੀਂ, ਕੋਈ
ਮਾਤਾ ਗੱਲ ਸੁਣ,
ਹੱਥ ਗੰਦੇ।
ਨਹੀਂ ਮਾਤਾ, ਕੋਈ ਕੋਈ ਨਹੀਂ, ਕੋਈ
ਮਾਤਾ ਗੱਲ ਸੁਣ ਮੇਰੀ,
ਚੱਲ ਚੁੱਪ ਕਰ ਮਾਂ।
ਹਾਂ ਚੁੱਪ।
ਬੇਟਾ ਤੂੰ ਵੀ ਸੁਣ ਮੇਰੀ ਗੱਲ।
ਹਾਏ
ਇਹਦੀ ਬੰਦੇ ਦੀ ਇੰਨੀ ਇੱਜ਼ਤ ਹੈ ਨਾ, ਸਾਰੇ ਇਲਾਕੇ ਦੇ ਵਿੱਚ ਡਾਕਟਰ ਸਾਹਿਬ ਡਾਕਟਰ ਸਾਹਿਬ ਹੁੰਦੀ ਹੈ। ਆਹ ਤੁਹਾਡਾ ਘਰ ਦਾ ਮਾੜਾ ਜਿਹਾ ਲੰਡੂ ਜਿਹਾ ਕਲੇਸ਼ ਜੇ ਬਾਹਰ ਨਿਕਲ ਗਿਆ ਨਾ ਕੰਧੋਂ ਬਾਹਰ, ਤੇ ਬੰਦੇ ਦੀ ਮਿੱਟੀ ਪੱਟੀ ਜਾਂਦੀ ਹੈ।
ਭੈੜਾ ਲੱਗ ਸਮਝਿਆ ਕਰੋ, ਸਿਆਣੇ ਬਣਿਆ ਕਰੋ।
ਹਾਏ, ਇਹੋ ਜਿਹੀਆਂ ਔਰਤਾਂ ਨੂੰ ਪਤਾ ਨਹੀਂ ਪਤਾ ਲੱਗਦਾ।
ਅਸੀਂ ਮੈਂ ਤਾਂ ਗੁਰਪ੍ਰੀਤ ਚੰਡੀਗੜ੍ਹ ਜਾਣਾ ਸੀ ਯਾਰ, ਤੇ ਉਹ ਇਹਦੇ ਸੇਵਕ ਤੇ ਥੋੜਾ ਜਿਹਾ ਪੇਨ ਜਿਹਾ ਹੋਈ ਜਾਂਦਾ, ਗੱਡੀ ਸਾਰੇ ਰਾਹ ਨਹੀਂ ਚਲਾਉਣੀ ਜਾਂਦੇ ਆਉਂਦੇ।
ਅੱਛਾ ਅੱਛਾ ਜੀ। ਨਹੀਂ ਬਰਾੜ ਸਾਹਿਬ, ਕੋਈ ਨਹੀਂ ਦਿੰਦਾ, ਦਵਾਈ ਦਿੰਦਾ ਮੈਂ।
ਠੀਕ ਹੈ, ਥੋੜਾ ਜਿਹਾ ਸ਼ਾਂਤੀ ਰੱਖਿਆ ਕਰੋ ਗੁੜੀਆ, ਥੋੜਾ ਸ਼ਾਂਤੀ ਰੱਖਿਆ ਕਰੋ, ਠੀਕ ਹੈ।
ਹਾਂ ਚਲੋ ਅੰਦਰ ਬੈਠੋ, ਚਲੋ ਸ਼ਾਬਾਸ਼, ਚੱਲ ਅੰਦਰ ਚੱਲ, ਹੋਰ ਸਿਆਣੀ ਬਣ, ਚੱਲ ਚੱਲ ਚਾਹ ਬਣਾ ਬਰਾੜ ਸਾਹਿਬ ਵਾਸਤੇ।
ਫਿਰ ਵੀ ਚਲੋ ਆ ਨਾਲੇ ਆ ਜਵਾਕਾਂ ਨੂੰ ਨਾ ਹੱਥ ਲਾਉਣ ਤੋਂ ਰੋਕਿਆ ਕਰ, ਉਹ ਸਹੀ ਹੈ, ਮੂਲ ਨਾਲੋਂ ਵਿਆਜ ਪਿਆਰਾ ਹੁੰਦਾ, ਠੀਕ ਹੈ।
ਹਾਏ,
ਪਹਿਲਾਂ ਇਹਦੀ ਸੇਵਾ ਕਰੇਗੀ ਨਾ, ਫਿਰ ਤੇਰੀ ਸੇਵਾ ਗਾਂਹ ਇਹ ਕਰਨਗੇ। ਇਹੋ ਜਿਹੀ ਬਜ਼ੁਰਗ ਤੂੰ ਵੀ ਹੋ ਜਾਣਾ।
ਜਿਵੇਂ ਮੇਰੇ ਨਾਲ ਪੁੱਤ ਕਰੀ ਜਾਂਦੇ ਉਵੇਂ ਗਾਂ ਇਹਨਾਂ ਨੂੰ ਵੇਖ ਕੇ ਇਹਨੇ
ਚੱਲ ਮਾਂ, ਚੱਲ ਕੋਈ ਨਹੀਂ
ਉਹ
ਕਰਨਾ ਇਹਨਾਂ ਨਾਲ।
ਮਾਂ, ਕੋਈ।
ਚੱਲ ਕੋਈ ਨਹੀਂ ਮਾਤਾ, ਹੌਸਲਾ ਰੱਖਿਆ ਕਰੋ, ਸਬਰ ਤੁਸੀਂ ਵੀ, ਠੀਕ ਹੈ।
ਨਹੀਂ ਨਹੀਂ ਨਹੀਂ, ਕੋਈ ਨਹੀਂ। ਚੱਲ ਬਰਾੜ ਸਾਹਿਬ ਵਾਸਤੇ ਚਾਹ ਬਣਾ ਕੇ ਲਿਆਓ।
ਵਧੀਆ ਕਬੀਲਦਾਰੀ।
ਬਰਾੜ ਸਾਹਿਬ ਬੈਠੋ, ਚਾਹ ਪੀਣੀ ਬੈਠੋ, ਜਾਂ ਬਣਾ ਕੇ ਲਿਆ ਚਾਹ।
ਨਹੀਂ ਨਹੀਂ ਬਸ ਕੋਈ ਨਹੀਂ, ਆ ਤੇ ਇੰਜੈਕਸ਼ਨ ਲਾਓ, ਇਹਦੇ ਇੰਜੈਕਸ਼ਨ ਲਾਓ ਮਾੜਾ ਜਿਹਾ।
ਲਾ ਨਹੀਂ ਲਾਉਣੇ, ਜ਼ਰੂਰ ਲਾਉਣੇ। ਬੈਠ ਬੈਠ, ਚੱਲ ਮਾਤਾ ਤੂੰ ਵੀ ਅੰਦਰ ਜਾ ਵੜਾ, ਬੈਠ ਰੈਸਟ ਕਰ ਲੈ, ਕੋਈ ਨਹੀਂ ਮੈਂ ਲਿਆਉਣਾ ਜਾ ਕੇ।
ਚੱਲ ਆ ਸੇਵਕ, ਆ ਜਾ ਸੇਵਕ।